ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਅੱਜ ਅਸੀਂ ਉਸ ਸ਼ਖਸ ਨੂੰ ਰੂਬਰੂ ਕਰ ਰਹੇ ਹਾਂ ਜੋ ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ ਹਨ, ਸਤਿਕਾਰਯੋਗ ਸ਼ਮਸ਼ੇਰ ਸਿੰਘ ਮੱਲ੍ਹੀ ਫੂਲ ਜੀ, ਜਿਨ੍ਹਾਂ ਨੂੰ ਅਕਸਰ ਹੀ ਤੁਸੀਂ ਸੋਸ਼ਲ ਮੀਡੀਆ ਦੇ ਉੱਤੇ ਅ, ਸਮਾਜਿਕ ਕੁਰੀਤੀਆਂ ਬਾਰੇ ਔਰ ਪਖੰਡਵਾਦ ਬਾਰੇ ਖੁੱਲ੍ਹ ਕੇ ਸੱਚ ਬੋਲਣ ਦੇ ਪੇਸ਼ ਕਰਨ ਤੇ ਕਬੂਲਿਆ। ਤੁਸੀਂ ਉਹਨਾਂ ਦੀਆਂ ਰਚਨਾਵਾਂ ਨੂੰ ਅਕਸਰ ਪਿਆਰ ਦਿੰਦੇ ਹੋ, ਪਸੰਦ ਕਰਦੇ ਹੋ। ਸੋ ਅੱਜ ਉਹਨਾਂ ਦੇ ਨਾਲ ਰਾਬਤਾ ਕਾਇਮ ਹੋਇਆ, ਸੋ ਨਾਲ ਨਾਲ ਅਸੀਂ ਗੱਲਬਾਤ ਵੀ ਕਰਾਂਗੇ ਔਰ ਉਹਨਾਂ ਤੋਂ ਸਮਾਜ ਦੀਆਂ ਬੁਰਾਈਆਂ ਔਰ ਕੁਰੀਤੀਆਂ ਦੇ ਬਾਰੇ ਚੰਦ ਸਤਰਾਂ ਵੀ ਸੁਣਾਂਗੇ। ਸੋ ਅਸੀਂ ਸਤਿਕਾਰਯੋਗ ਮੱਲ੍ਹੀ ਸਾਹਿਬ ਦਾ ਜੀ ਆਇਆਂ ਕਰਦੇ ਹਾਂ। ਮੱਲ੍ਹੀ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਔਰ ਜਿੰਨੇ ਮੇਰੇ ਵੀਰ ਭੈਣ ਭਰਾ ਦੇਖ ਰਹੇ ਆ ਉਹਨਾਂ ਨੂੰ ਵੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਅਕਸਰ ਕੀ ਹੈ ਕਿ ਤੁਸੀਂ ਬਹੁਤ ਕੁਝ ਦੱਸ ਵੀ ਚੁੱਕੇ ਹੋ ਮੇਰੇ ਬਾਰੇ।
ਜੀ।
ਮੇਰੀ ਕੋਸ਼ਿਸ਼ ਇਹੀ ਹੁੰਦੀ ਹੈ ਕਿ ਮੈਂ ਜੋ ਸਮਾਜ ਦਾ ਸੱਚ ਹੈ, ਚਾਹੇ ਉਹਦੇ ਵਿੱਚ ਕੋਈ ਵੀ ਆ ਜਾਂਦਾ, ਲੀਡਰ ਆ ਜਾਂਦੇ ਆ, ਬਾਬੇ ਆ ਜਾਂਦੇ ਆ, ਪਖੰਡਵਾਦ ਆ ਜਾਂਦਾ, ਤਾਂ ਮੇਰੀ ਕੋਸ਼ਿਸ਼ ਹੁੰਦੀ ਹੈ ਵੀ ਸਮਾਜ ਦਾ ਉਹ ਸ਼ੀਸ਼ਾ ਲੋਕਾਂ ਨੂੰ ਦਿਖਾ ਸਕੀਏ ਤੇ ਪਹਿਲਾਂ ਬੜਾ ਮਤਲਬ ਕਿ ਲੋਕ ਕਿੰਤੂ ਪਰੰਤੂ ਵੀ ਕਰਦੇ ਸੀ ਕਿ ਤੂੰ ਯਾਰ ਐਂ ਲਿਖਤਾ, ਉਹ ਲਿਖਤਾ, ਪਰ ਹੁਣ ਮਤਲਬ ਕਿ ਇਸ ਗੱਲ ਤੇ ਮਾਣ ਵੀ ਹੈ ਵੀ ਮੇਰੇ ਨਾਲ ਬਹੁਤ ਹੀ ਸਤਿਕਾਰਯੋਗ ਲੋਕ ਵੀਰ ਭੈਣ ਭਰਾ ਜੁੜ ਰਹੇ ਹੈ ਔਰ ਉਹ ਸੱਚ ਨੂੰ ਕਬੂਲ ਵੀ ਰਹੇ ਹੈ।
ਹੂੰ। ਹੂੰ ਜੀ। ਜੀ ਬਿਲਕੁਲ। ਸੋਸ਼ਲ ਮੀਡੀਆ ਤੋਂ ਸਾਨੂੰ ਪਤਾ ਲੱਗਦਾ ਵੀ ਹਰੇਕ ਜਿਹੜਾ ਮਨੁੱਖ ਆ ਸਮਾਜਿਕ ਬੁਰਾਈਆਂ ਬਾਰੇ ਸੁਣਨਾ ਵੀ ਚਾਹੁੰਦਾ, ਪਰ ਅ, ਕਈ ਲੋਕ ਅ, ਮੱਲ੍ਹੀ ਸਾਹਿਬ ਨੇ ਜਿਵੇਂ ਕਿਹਾ ਵਿਰੋਧ ਵੀ ਕਰਦੇ ਨੇ, ਮੱਚਦੇ ਨੇ, ਉਹ ਸ- ਸੁਭਾਵਿਕ ਆ, ਵਿਰੋਧ ਹੋਣਾ ਵੀ ਜ਼ਰੂਰੀ ਆ। ਸੋ ਮੱਲ੍ਹੀ ਸਾਹਿਬ, ਅੱਜ ਦੇ ਇਸ ਰੂਬਰੂ ਦੇ ਵਿੱਚ ਤੁਸੀਂ ਦਰਸ਼ਕਾਂ ਨੂੰ ਕੀ ਨਵਾਂ ਪੇਸ਼ ਕਰ ਰਹੇ ਹੋ?
ਮੈਂ ਅੱਜ ਦੇ ਇਸ ਅ, ਸੁਨੇਹੇ ਦੇ ਵਿੱਚ ਵੀ ਇੱਕ ਲੋਕਾਂ ਨੂੰ ਸੁਨੇਹਾ ਦੇਣਾ ਚਾਹੁੰਦਾ ਕਿ ਸਾਡਾ ਜੇ ਕੋਈ ਯਾਰ ਦੋਸਤ ਗਰੀਬ ਹੁੰਦਾ ਨਾ, ਤਾਂ ਸਾਨੂੰ ਸ਼ਰਮ ਨਹੀਂ ਮਹਿਸੂਸ ਕਰਨੀ ਚਾਹੀਦੀ ਵੀ ਸਾਡਾ ਯਾਰ ਦੋਸਤ ਗਰੀਬ ਹੈ, ਅਸੀਂ ਉਹਦੇ ਨਾਲ ਤੁਰ ਰਹੇ ਹਾਂ।
ਹੂੰ ਹੂੰ
ਸਾਨੂੰ ਇਸ ਗੱਲ 'ਚ ਵੀ ਸ਼ਰਮ ਨਹੀਂ ਹੋਣੀ ਚਾਹੀਦੀ ਵੀ ਸਾਡੇ ਤਨ ਤੇ ਕੱਪੜੇ ਪਾਟੇ ਆ।
ਬਿਲਕੁਲ।
ਔਰ ਸਾਨੂੰ ਇਸ ਗੱਲ 'ਚ ਵੀ ਸ਼ਰਮ ਨਹੀਂ ਮਹਿਸੂਸ ਕਰਨੀ ਚਾਹੀਦੀ ਵੀ ਸਾਡੇ ਮਾਪੇ ਆ ਜਿਹੜੇ ਉਹ ਬੁੜੇ ਹੋ ਚੁੱਕੇ ਆ ਤੇ ਉਹਨਾਂ ਨੂੰ ਅਸੀਂ ਕਿਵੇਂ ਸੰਭਾਲਣਾ, ਲੋਕ ਕੀ ਕਹਿਣਗੇ।
ਜੀ।
ਸਾਨੂੰ ਲੋਕਾਂ ਦੀ ਪਰਵਾਹ ਨਹੀਂ ਕਰਨੀ ਚਾਹੀਦੀ, ਸਾਨੂੰ ਇਹਨਾਂ ਚੀਜ਼ਾਂ ਤੋਂ ਉੱਪਰ ਉੱਠਣਾ ਚਾਹੀਦਾ ਹੈ। ਤੇ ਮੈਂ ਅੱਜ ਵੀ ਇੱਕ ਇਸ ਤਰ੍ਹਾਂ ਦਾ ਹੀ ਸੁਨੇਹਾ ਦੇਣਾ ਚਾਹੁੰਦਾ।
ਹੂੰ। ਜੀ, ਦਰਸ਼ਕਾਂ ਨੂੰ ਜ਼ਰੂਰ ਨਾ ਪਾਓ ਚੰਦ ਸਤਰਾਂ ਜੋ ਲਿਖੀਆਂ ਨੇ ਪੇਸ਼ ਕਰੋ।
ਹਾਂਜੀ, ਕਹਿੰਦੇ ਯਾਰ ਜੇ ਕਦੇ ਗਰੀਬ ਕੋਈ ਹੋਵੇ, ਯਾਰ ਜੇ ਕਦੇ ਗਰੀਬ ਕੋਈ ਹੋਵੇ, ਖੜਦਾ ਨਾਲ ਸਦਾ ਉਹ ਹੋਵੇ।
ਜੀ। ਹੂੰ
ਸ਼ਰਮ ਨਾ ਮੰਨੋ ਨਾਲ ਜੇ ਰਹੀਏ, ਸ਼ਰਮ ਨਾ ਮੰਨੋ ਨਾਲ ਜੇ ਰਹੀਏ, ਉਹਦੀ ਖੁਸ਼ ਰਜਾ ਵਿੱਚ ਰਹੀਏ।
ਹੂੰ ਵਾਹ।
ਕੱਪੜੇ ਪਾਟੇ ਹੋਣ ਬਈ ਤਨ ਤੇ, ਕਹਿੰਦਾ ਕੱਪੜੇ ਪਾਟੇ ਹੋਣ ਬਈ ਤਨ ਤੇ, ਗੱਲ ਕਦੇ ਨਾ ਲਾਈਏ ਮਨ ਤੇ।
ਹੂੰ
ਪਾਟੇ ਕੱਪੜਿਆਂ ਵਿੱਚ ਫਕੀਰੀ, ਪਾਟੇ ਕੱਪੜਿਆਂ ਵਿੱਚ ਫਕੀਰੀ, ਰੀਸ ਨਹੀਂ ਕਰਦੀ ਕਦੇ ਵਜ਼ੀਰੀ।
ਵਾਹ।
ਕਹਿੰਦਾ ਜੇ ਕਿਤੇ ਬੁੱਢੜੇ ਹੋ ਜਾਣ ਮਾਪੇ, ਜੇ ਕਿਤੇ ਬੁੱਢੜੇ ਹੋ ਜਾਣ ਮਾਪੇ, ਸੋਚਿਓ ਨਾ ਛਿੜ ਗਏ ਸਿਆਪੇ।
ਜੀ।
ਉਹ ਰੋਜ਼ ਉਹਨਾਂ ਦੀ ਕਰਿਓ ਸੇਵਾ, ਰੋਜ਼ ਉਹਨਾਂ ਦੀ ਕਰਿਓ ਸੇਵਾ, ਮਾਖਿਓਂ ਮਿੱਠਾ ਮਿਲ ਜਾਊ ਮੇਵਾ।
ਹੂੰ ਹੂੰ।
ਕਹਿੰਦਾ ਮੁਫਤ ਮਿਲਣੀਆਂ ਲੱਖ ਅਸੀਸਾਂ, ਉਹ ਮੁਫਤ ਮਿਲਣੀਆਂ ਲੱਖ ਅਸੀਸਾਂ, ਕੌਣ ਕਰੂ ਫਿਰ ਤੁਹਾਡੀਆਂ ਰੀਸਾਂ।
ਬਿਲਕੁਲ। ਹੂੰ।
ਬਾਹਰ ਘਰਾਂ ਤੋਂ ਰੱਬ ਪਏ ਲੱਭਦੇ। ਇਹ ਅੱਜ ਸੱਚਾਈ ਹੈ ਵੀ ਅਸੀਂ ਬਾਹਰ ਧਾਰਮਿਕ ਸਥਾਨਾਂ ਤੋਂ ਰੱਬ ਲੱਭਦੇ ਹਾਂ, ਜਦੋਂ ਕਿ ਰੱਬ ਸਾਡੇ ਘਰਾਂ ਦੇ ਵਿੱਚ ਮੌਜੂਦ ਹੈ, ਅਸੀਂ ਉਹਨੂੰ ਦੇਖਣ ਵਾਲੀ ਅੱਖ ਨਾਲ ਦੇਖ ਨਹੀਂ ਰਹੇ।
ਹੂੰ। ਜੀ ਬਿਲਕੁਲ।
ਬਾਹਰ ਘਰਾਂ ਤੋਂ ਰੱਬ ਪਏ ਲੱਭਦੇ, ਰੱਬ ਤਾਂ ਬੈਠਾ ਘਰ ਵਿੱਚ ਸਭ ਦੇ।
ਹੂੰ।
ਕਹਿੰਦਾ ਰੱਬ ਨਹੀਂ ਮਿਲਦਾ ਚਾੜ ਕੇ ਮਾਇਆ। ਜਿਵੇਂ ਅਸੀਂ ਅਕਸਰ ਦੇਖਦੇ ਹਾਂ ਵੀ ਅਸੀਂ ਸੋਨੇ ਦਾ ਚੜ੍ਹਾਤਾ, ਕੋਈ ਕਲਸ਼ ਚੜ੍ਹਾਤਾ, ਜਾਂ ਅਸੀਂ ਪੱਥਰ ਉੱਥੇ ਸੰਗਮਰਮਰ ਦੇ ਲਵਾਤੇ, ਜਾਂ ਅਸੀਂ ਕੋਈ ਹੋਰ ਮਤਲਬ ਕਿ ਚੀਜ਼ਾਂ ਚੜ੍ਹਾਤੀਆਂ, ਉਹਦੇ ਨਾਲ ਰੱਬ ਨਹੀਂ ਖੁਸ਼ ਹੋਣ ਲੱਗਿਆ, ਕਿਉਂਕਿ ਇਹ ਸਾਨੂੰ ਦੁਨਿਆਵੀ ਚੀਜ਼ਾਂ ਦੀ ਸਾਨੂੰ ਲੋੜ ਹੈ, ਪਰਮਾਤਮਾ ਨੂੰ ਇਹਨਾਂ ਚੀਜ਼ਾਂ ਦੀ ਲੋੜ ਨਹੀਂ।
ਹੂੰ। ਹੂੰ। ਬਿਲਕੁਲ ਬਿਲਕੁਲ।
ਕਹਿੰਦੇ ਰੱਬ ਨਹੀਂ ਮਿਲਦਾ ਚਾੜ ਕੇ ਮਾਇਆ, ਤੇ ਲੱਖ ਸੋਨਾ ਚਾਹੇ ਪੱਥਰ ਲਾਇਆ।
ਹੂੰ।
ਰੱਬ ਦੀ ਕਦੇ ਪਛਾਣ ਨਹੀਂ ਕੀਤੀ ਅਸੀਂ, ਰੱਬ ਦੀ ਕਦੇ ਪਛਾਣ ਨਹੀਂ ਕੀਤੀ।
ਵਾਹ।
ਬਿਰਧ ਘਰੀਂ ਉਹ ਤੇ ਕੀ ਕੀ ਬੀਤੀ, ਕਿਉਂਕਿ ਸਾਡੇ ਰੱਬ ਹੈ ਜਿਹੜੇ ਉਹ ਅੱਜ ਕੱਲ੍ਹ ਬਿਰਧ ਘਰਾਂ ਦੇ ਵਿੱਚ ਬੈਠੇ ਆ।
ਜੀ।
ਰੱਬ ਦੀ ਕਦੇ ਪਛਾਣ ਨਹੀਂ ਕੀਤੀ, ਬਿਰਧ ਘਰੀਂ ਉਹ ਤੇ ਕੀ ਕੀ ਬੀਤੀ। ਘਰ ਚੋਂ ਰੱਬ ਨੂੰ ਬਾਹਰ ਕਢਾਇਆ, ਘਰ ਚੋਂ ਰੱਬ ਨੂੰ ਬਾਹਰ ਕਢਾਇਆ, ਤੇ ਰੱਬ ਦੀ ਥਾਂ ਹੁਣ ਟੌਮੀ ਆਇਆ।
ਹੂੰ। ਟੌਮੀ ਆਇਆ, ਵਾਹ।
ਕਹਿੰਦੇ ਘਰ ਚੋਂ ਰੱਬ ਨੂੰ ਬਾਹਰ ਕਢਾਇਆ ਤੇ ਰੱਬ ਦੀ ਥਾਂ ਹੁਣ ਟੌਮੀ ਆਇਆ। ਆਹ ਤੇ ਹਾਲ ਨੇ ਸਾਡੇ ਹੋ ਗਏ, ਓਏ ਆਹ ਤੇ ਹਾਲ ਨੇ ਸਾਡੇ ਹੋ ਗਏ, ਖੂਨ ਚਿੱਟਾ ਸਭ ਰਿਸ਼ਤੇ ਖੋ ਗਏ।
ਜੀ।
ਸਾਦਾ ਖਾਈਏ ਅਸੀਂ ਸਾਦਾ ਪਾਈਏ, ਸਾਦਾ ਖਾਈਏ ਅਸੀਂ ਸਾਦਾ ਪਾਈਏ, ਲੋਕ ਦਿਖਾਵੇ ਅਸੀਂ ਡੁੱਬਦੇ ਜਾਈਏ।
ਹੂੰ।
ਨੱਕ ਨਹੀਂ ਰਹਿੰਦਾ ਛੱਡ ਦਿਓ ਲੋਕੋ, ਕਿਉਂਕਿ ਅਸੀਂ ਨੱਕ ਪਿੱਛੇ ਬਹੁਤ ਕੁਛ ਕਰਦੇ ਹਾਂ ਵੀ ਸਾਡਾ ਨੱਕ ਨਹੀਂ ਰਹਿਣਾ ਸ਼ਰੀਕੇ 'ਚ, ਤੇ ਅਸੀਂ ਕਰਜ਼ੇ 'ਚ ਡੁੱਬਦੇ ਜਾਂਦੇ ਹਾਂ।
ਹੂੰ। ਬਿਲਕੁਲ।
ਕਹਿੰਦਾ ਨੱਕ ਨਹੀਂ ਰਹਿਣਾ ਛੱਡ ਦਿਓ ਲੋਕੋ, ਉਹ ਫੋਕੀਆਂ ਰਸਮਾਂ ਕੱਢ ਦਿਓ ਲੋਕੋ।
ਹੂੰ।
ਆਜੋ ਨਵਾਂ ਸਮਾਜ ਬਣਾਈਏ, ਆਜੋ ਨਵਾਂ ਸਮਾਜ ਬਣਾਈਏ, ਦੀਨ ਦੁਖੀ ਨੂੰ ਗਲ ਨਾਲ ਲਾਈਏ।
ਹੂੰ।
ਇਹੀਓ ਤਾਂ ਸਾਡਾ ਧਰਮ ਹੈ ਕਹਿੰਦਾ, ਉਹ ਇਹੀਓ ਤਾਂ ਸਾਡਾ ਧਰਮ ਹੈ ਕਹਿੰਦਾ, ਮਿਹਨਤ ਦੇ ਵਿੱਚ ਕਰਮ ਹੈ ਰਹਿੰਦਾ।
ਹੂੰ।
ਆਜੋ ਫਿਰ ਇੱਕ ਲਹਿਰ ਚਲਾਈਏ, ਆਜੋ ਫਿਰ ਇੱਕ ਲਹਿਰ ਚਲਾਈਏ, ਤੇ ਸ਼ਮਸ਼ੇਰ ਸਭ ਮੱਲ੍ਹੀ ਸਭ ਇੱਕ ਹੋ ਜਾਈਏ, ਸ਼ਮਸ਼ੇਰ ਮੱਲ੍ਹੀ ਸਭ ਇੱਕ ਹੋ ਜਾਈਏ।
ਵਾਹ। ਹੂੰ।
ਅਸੀਂ ਧਰਮਾਂ ਜਾਤਾਂ ਪਾਤਾਂ ਤੋਂ ਉੱਪਰ ਉੱਠ ਕੇ ਅਸੀਂ ਇੱਕ ਹੋ ਜਾਈਏ, ਕਿਉਂਕਿ ਸਾਡੇ ਗੁਰੂਆਂ ਨੇ ਵੀ ਇਹ ਸੰਦੇਸ਼ ਦਿੱਤਾ ਸੀ ਵੀ ਅਸੀਂ ਇੱਕ ਹਾਂ।
ਹੂੰ।
ਕਿਸੇ ਦੇ ਮੱਥੇ ਤੇ ਨਹੀਂ ਲਿਖ ਕੇ ਆਉਂਦਾ ਹੁੰਦਾ ਇਹ ਕਿਹੜੀ ਜਾਤ ਕਿਹੜੇ ਧਰਮ 'ਚ ਪੈਦਾ ਹੋਇਆ।
ਬਿਲਕੁਲ।
ਇਹ ਤਾਂ ਸਾਡੇ ਧਰਮ ਦੇ ਠੇਕੇਦਾਰਾਂ ਨੇ ਸਾਡੇ 'ਚ ਵੰਡੀਆਂ ਪਾਤੀਆਂ।
ਠੇਕੇਦਾਰਾਂ ਨੇ ਵੰਡੀਆਂ ਪਾਤੀਆਂ।
ਕੀ ਹੁੰਦਾ ਸੀ, ਕੰਮ ਦੇ ਹਿਸਾਬ ਨਾਲ ਜਾਤ ਪਾਤ ਵੰਡੀ ਜਾਂਦੀ ਸੀ।
ਹੂੰ।
ਜੇ ਕੋਈ ਲੋਹੇ ਦਾ ਕੰਮ ਕਰਦਾ ਸੀ ਉਹ ਲੁਹਾਰ ਬਣ ਜਾਂਦਾ ਸੀ, ਲੱਕੜ ਦਾ ਕੰਮ ਵਾਲਾ ਤਰਖਾਣ ਬਣ ਜਾਂਦਾ ਸੀ, ਤੇ ਜਿਹੜਾ ਜ਼ਿਮੀਂਦਾਰਾ ਕੰਮ ਕਰਦਾ ਸੀ ਉਹ ਕਿਸਾਨ ਬਣ ਜਾਂਦਾ ਸੀ।
ਲੁਹਾਰ ਬਣ ਜਾਂਦੇ, ਤਰਖਾਣ ਦਾ। ਹੂੰ। ਤੇ ਅੱਜ ਅਸੀਂ ਉਹਨੂੰ ਵੱਡਾ ਛੋਟਾ ਕਰ ਲਿਆ,
ਤੇ ਪਰ ਬੜਾ ਹਾਂ, ਅੱਜ ਅਸੀਂ ਉਹਨਾਂ ਨੂੰ ਜਾਤਾਂ ਪਾਤਾਂ ਦੇ ਵਿੱਚ ਵੰਡ ਲਿਆ।
ਜਾਤਾਂ ਪਾਤਾਂ 'ਚ ਵੰਡ ਲਿਆ।
ਤੇ ਪਰ ਮੈਂ ਕਹਿੰਦਾ ਵੀ ਜੇ ਅਸੀਂ ਅਸਲੀ ਧਰਮ ਦੇ ਉੱਤੇ ਪਹਿਰਾ ਦੇਣਾ ਚਾਹੁੰਦੇ ਹਾਂ ਨਾ, ਤਾਂ ਸਾਨੂੰ ਜਾਤਾਂ ਪਾਤਾਂ ਤੋਂ ਬਾਹਰ ਨਿਕਲਣਾ ਚਾਹੀਦਾ ਤੇ ਸਾਨੂੰ ਧਰਮਾਂ ਤੋਂ ਬਾਹਰ ਨਿਕਲਣਾ ਚਾਹੀਦਾ।
ਹੂੰ। ਹੂੰ।
ਧਰਮ ਇੱਕੋ ਹੀ ਇਨਸਾਨੀਅਤ ਦਾ ਧਰਮ ਹੈ। ਅਸੀਂ ਇਨਸਾਨੀਅਤ ਦਾ ਧਰਮ ਅਪਣਾ ਲਈਏ ਤਾਂ ਮੇਰੇ ਖਿਆਲ 'ਚ ਇਸ ਤੋਂ ਵੱਡਾ ਕੋਈ ਧਰਮ ਨਹੀਂ।
ਬਿਲਕੁਲ ਬਿਲਕੁਲ ਬਿਲਕੁਲ। ਇਨਸਾਨੀਅਤ ਤੋਂ ਵੱਡਾ ਉੱਪਰ ਕੁਛ ਵੀ ਨਹੀਂ।
ਅਸੀਂ ਅਕਸਰ ਕੋਈ ਵੱਡਾ ਕੋਈ ਛੋਟਾ, ਅਸੀਂ ਸਭ ਲੋਕ ਪਰਮਾਤਮਾ ਨੂੰ ਮੰਨਦੇ ਹਾਂ ਕਿ ਪਰਮਾਤਮਾ ਤੋਂ ਵੱਡਾ ਕੁਛ ਨਹੀਂ। ਸੋ ਮੱਲ੍ਹੀ ਸਾਹਿਬ ਨੇ ਆਪਣੀ ਰਚਨਾ ਦੇ ਰਾਹੀਂ ਬਹੁਤ ਸਾਰੀਆਂ ਗੱਲਾਂ ਇਹੋ ਜਿਹੀਆਂ ਪੇਸ਼ ਕੀਤੀਆਂ ਨੇ ਜੋ ਸਾਡੇ ਸਮਾਜ ਦੇ ਵਿੱਚ ਵਾਪਰਦੀਆਂ ਤੇ ਅਸੀਂ ਉਹਨਾਂ ਤੋਂ ਮੁਨਕਰ ਵੀ ਨਹੀਂ ਹੋ ਸਕਦੇ। ਬਿਲਕੁਲ ਸੱਚ ਬਿਆਨ ਕੀਤਾ। ਸੋ ਪਰਮਾਤਮਾ ਵੀ ਇੱਕ ਆ, ਸਾਡੇ 'ਚ ਕੋਈ ਵੱਡਾ ਛੋਟਾ ਨਹੀਂ। ਜੋ ਵੰਡੀਆਂ ਪਾਈਆਂ ਉਹ ਅਸੀਂ ਮਨੁੱਖ ਨੇ ਪਾਈਆਂ। ਇਨਸਾਨੀਅਤ ਤੋਂ ਵੱਡਾ ਨਾ ਕੋਈ ਧਰਮ ਆ, ਨਾ ਕੋਈ ਜਾਤ ਆ, ਨਾ ਕੋਈ ਹੋਰ ਆ। ਸੋ ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਵੀਡੀਓ ਪਸੰਦ ਆਊਗੀ ਔਰ ਇਸੇ ਤਰ੍ਹਾਂ ਤੁਸੀਂ ਮੱਲ੍ਹੀ ਸਾਹਿਬ ਦੀਆਂ ਰਚਨਾਵਾਂ ਨੂੰ ਔਰ ਚੈਨਲ ਨੂੰ ਪਿਆਰ ਦਿੰਦੇ ਰਹੋਗੇ, ਤਾਂ ਜੋ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਸਮਾਜ ਦੀਆਂ ਬੁਰਾਈਆਂ ਦੇ ਬਾਰੇ ਖੁੱਲ੍ਹ ਕੇ ਚਾਨਣਾ ਪਾਈਏ, ਗੱਲਬਾਤ ਕਰੀਏ। ਸੋ ਤੁਹਾਡਾ ਸਭ ਦਾ, ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।